23 ਤਰੀਕ ਨੂੰ ਸੰਗਰੂਰ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ ਔਰ ਉਹੀ ਸੰਗਰੂਰ ਦੀ ਸੀਟ ਹੈ ਜਿਹੜੀ ਦੋ ਵਾਰ ਸੰਗਰੂਰ ਦੇ ਸੂਝਵਾਨ ਤੇ ਇਨਕਲਾਬੀ ਲੋਕਾਂ ਨੇ ਮੈਨੂੰ ਲੋਕ ਸਭਾ ਦੇ ਵਿੱਚ ਭੇਜ ਕੇ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਦਿੱਤਾ ਸੀ ਕਿ ਪੈਸੇ ਨਾਲ ਨਹੀਂ ਜਿੱਤਿਆ ਜਾ ਸਕਦਾ, ਸਿਰਫ ਤੇ ਸਿਰਫ ਕੰਮ ਕਰਨ ਨਾਲ ਹੀ ਜਿਹੜੇ ਲੋਕ ਨੇ ਉਹ ਵਿਧਾਨ ਸਭਾ ਜਾਂ ਲੋਕ ਸਭਾ 'ਚ ਭੇਜਦੇ ਨੇ। ਸੋ ਪਿਛਲੇ ਕਈ ਦਿਨਾਂ ਤੋਂ ਮੈਂ ਵੀ ਸਾਰੇ ਸੰਗਰੂਰ ਜ਼ਿਲ੍ਹਾ ਦੇ ਪਿੰਡਾਂ ਜਾ ਰਿਹਾ, ਉਹੀ ਗੱਡੀ ਹੈ, ਉਹੀ ਫੁੱਲ ਨੇ, ਉਹੀ ਨਾਰੇ ਨੇ ਤੇ ਉਹੀ ਰਿਜ਼ਲਟ ਹੋਊਗਾ। ਇੱਕ ਆਮ ਘਰ ਦਾ ਨੌਜਵਾਨ ਗੁਰਮੇਲ ਸਿੰਘ, ਜਿਹੜਾ ਕਿ ਸਰਪੰਚ ਹੈ ਘਰਾਚੋਂ ਪਿੰਡ ਦਾ, ਉਹ ਸਾਡਾ ਉਮੀਦਵਾਰ ਹੈ। ਬਾਕੀ ਸਾਰੇ ਧਨਾਢ ਨੇ ਤੇ ਅਸੀਂ ਪਿਆਰ, ਮੁਹੱਬਤ, ਭਾਈਚਾਰੇ, ਭਾਈਚਾਰਕ ਸਾਂਝ ਤੇ ਅਸੀਂ ਸਕੂਲਾਂ ਦੇ ਨਾਂ ਤੇ, ਅਸੀਂ ਬਹੁਤ ਵਧੀਆ ਹਸਪਤਾਲ, ਮੈਡੀਕਲ ਕਾਲਜਾਂ ਦੇ ਨਾਂ ਤੇ, ਅਸੀਂ ਮੁਫਤ ਬਿਜਲੀ ਦੇ ਨਾਂ ਤੇ, ਅਸੀਂ ਰੋਜ਼ਗਾਰ ਦੇ ਨਾਂ ਤੇ, ਅਸੀਂ ਦੁਕਾਨਦਾਰ ਤੇ ਵਪਾਰੀਆਂ ਦੇ ਵਪਾਰ ਨੂੰ ਹੋਰ ਵਧਾਉਣ ਦੇ ਨਾਂ ਤੇ, ਖੇਤੀ ਨੂੰ ਮੁੜ ਦੁਬਾਰਾ ਲੀਹ ਤੇ ਲਿਆਉਣ ਦੇ ਨਾਂ ਤੇ ਤੇ ਮਜ਼ਦੂਰਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਵਾਉਣ ਦੇ ਨਾਂ ਤੇ ਲੜ ਰਹੇ ਹਾਂ। ਬਾਕੀ ਸਾਰੇ ਕੋਈ ਕਹਿੰਦਾ ਵੀ ਮੈਨੂੰ ਵੋਟਾਂ ਪਾਓ ਤਾਂ ਐਂ ਹੋ ਜਾਊਗਾ, ਉਹਨੂੰ ਵੋਟਾਂ ਪਾਓਗੇ ਤਾਂ ਐਂ ਹੋ ਜਾਊਗਾ। ਅਸੀਂ ਤਾਂ ਸਿਰਫ ਵਿਕਾਸ ਦੀ ਰਾਜਨੀਤੀ ਕਰਦੇ ਹਾਂ, ਪੋਜ਼ਿਟਿਵ ਰਾਜਨੀਤੀ ਕਰਦੇ ਹਾਂ।
Bhagwant ਪੰਨੂ ਨੇ ਕੱਲ ਕਾਲੀ ਮਾਤਾ ਦੇ ਮੰਦਿਰ ਜਿਹੜਾ ਲੁੱਟਿਆ ਗਿਆ, ਕਈ ਵਾਰ ਉਹ Himachal 'ਚ, ਪੰਜਾਬ 'ਚ ਖਾਲਿਸਤਾਨ ਬਾਰੇ ਲਿਖਦੇ ਨੇ। ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ?
ਬਹੁਤ ਸਾਰੇ ਅਨਸਰ ਇਦਾਂ ਦੇ ਹੈਗੇ ਨੇ ਜਿਹੜੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਹਨ। ਪਰ ਇੱਕ ਗੱਲ ਮੈਂ ਪਹਿਲਾਂ ਵੀ ਕਹਿਣਾ, ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ, ਇੱਥੇ ਜਿਹੜਾ ਮਰਜ਼ੀ ਬੀਜ ਬੀਜ ਦਿਓ ਉਹ ਉੱਗ ਜੂਗਾ, ਪਰ ਇੱਥੇ ਨਫ਼ਰਤ ਦਾ ਬੀਜ ਨਹੀਂ ਉੱਗਦਾ। ਸੋ ਸਾਡੇ ਪੰਜਾਬੀਆਂ ਨੇ ਆਪਸ ਦੇ ਵਿੱਚ ਜੋ ਭਾਈਚਾਰਕ ਸੋਸ਼ਲ ਬੌਂਡਿੰਗ ਦਿਖਾਈ ਹੈ ਉਹ ਬਹੁਤ ਮਜ਼ਬੂਤ ਹੈ, ਉਹਨੂੰ ਕੋਈ ਐਂ ਇੱਕ ਕੰਧ ਤੇ ਕੁਝ ਲਿਖ ਕੇ ਤੋੜਿਆ ਨਹੀਂ ਜਾ ਸਕਦਾ।
Mann ਸਾਹਿਬ, ਕੱਲ Delhi ਦੀ ਸਪੈਸ਼ਲ ਸੈੱਲ ਨੇ ਦੋ ਸ਼ੂਟਰ ਫੜ ਲਏ ਨੇ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ।
ਜੀ ਦੇਖੋ, ਬਹੁਤ ਵੱਡੇ ਪੱਧਰ ਤੇ ਕਾਰਵਾਈ ਚੱਲ ਰਹੀ ਹੈ ਤਿੰਨ ਚਾਰ ਸਟੇਟਾਂ ਦੀ ਸਾਡੀ। ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਕੋਈ ਬਚ ਕੇ ਜਾਵੇ, ਕਿਉਂਕਿ ਇਹਨਾਂ ਨੇ ਨੈਕਸਸ ਬਣਾ ਲਿਆ ਤਿੰਨ ਚਾਰ ਸਟੇਟਾਂ ਦੇ ਵਿੱਚ। ਸੋ ਅਸੀਂ ਸੈਂਟਰ ਨਾਲ ਵੀ ਮਿਲ ਕੇ ਚੱਲ ਰਹੇ ਹਾਂ, ਅਸੀਂ ਰਾਜਸਥਾਨ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹਾਂ, ਉੱਤਰਾਖੰਡ ਤੋਂ ਵੀ ਕੁਝ ਬੰਦੇ ਫੜ ਕੇ ਲਿਆਂਦੇ ਆ, ਹਰਿਆਣੇ ਨਾਲ ਵੀ ਮਿਲ ਕੇ ਚੱਲ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਸੁਰੱਖਿਅਤ ਰਹਿਣ, ਮੇਰੀ ਜ਼ਿੰਮੇਵਾਰੀ ਹੈ। ਔਰ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ 'ਚ ਹੈ, ਸਥਿਤੀ ਜਮਾ ਕੰਟਰੋਲ 'ਚ ਹੈ। ਬਾਕੀ ਜਿਹੜਾ ਵਿਰੋਧੀ ਪਾਰਟੀਆਂ ਨੇ ਜਿਹੜਾ ਪ੍ਰਚਾਰ ਕਰਨਾ ਹੁੰਦਾ ਉਹ ਉਹਨਾਂ ਨੂੰ ਕਰੀ ਜਾਣ ਦਿਓ, ਉਹ ਉਹਨਾਂ ਦੀ ਬੁਖਲਾਹਟ ਹੈ।
ਈਡੀ ਤੋਂ ਇਨਕੁਆਇਰੀ ਚੱਲ ਰਹੀ ਹੈ।
ਕਾਂਗਰਸ ਵਾਲੇ ਇੰਨਾ ਰੌਲਾ ਕਿਉਂ ਪਾ ਰਹੇ ਨੇ?
ਹੈ ਜੀ।
ਅਗਨੀਪਥ ਨੂੰ ਵਾਪਸ ਨਹੀਂ ਲੈਣਗੇ ਸਰ, ਉਹ ਕਹਿੰਦੇ ਅਸੀਂ ਇਹਨੂੰ ਲਾਗੂ ਕਰਾਂਗੇ ਜੇ ਫਾਇਦਾ ਹੋਊਗਾ ਟਰਮ ਦੇ ਵਿੱਚ ਤਾਂ ਮਿਲਦਾ। ਕਈਆਂ ਨੇ ਕਹਿੰਦੇ ਨੌਕਰੀਆਂ ਦੇਵਾਂਗੇ।
ਦੇਖੋ, ਸਾਡੇ ਤੁਸੀਂ 17 ਸਾਲ ਦੇ ਜਾਓਗੇ, 3-4 ਮਹੀਨੇ ਤੁਹਾਡੀ ਟ੍ਰੇਨਿੰਗ ਹੋ ਜਾਊਗੀ, ਉਸ ਤੋਂ ਬਾਅਦ 21 ਸਾਲ ਦੇ ਤੁਸੀਂ ਰਿਟਾਇਰ ਹੋ ਕੇ ਆ ਜਾਓਗੇ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ ਫਿਰ?
ਕੰਪਨੀਆਂ ਕੰਪਨੀਆਂ ਦੇ ਵਿੱਚ ਜੌਬ ਕਰ ਸਕਦੇ।
ਹੈ ਜੀ? ਮਤਲਬ ਫਿਰ ਫੌਜ ਦਾ ਮਤਲਬ ਕਿਰਾਏ ਤੇ ਕਰ ਲਈ ਤੁਸੀਂ? ਤੁਸੀਂ ਫੌਜ ਦਾ ਮਨੋਬਲ ਡੇਗੋਗੇ ਕਿ ਬਸ 3-4 ਸਾਲ ਹਾਂ ਤੇ 3-4 ਮਹੀਨੇ ਦੀ ਟ੍ਰੇਨਿੰਗ ਜਿਹੜੀ ਹੈ ਉਹ ਕਾਫੀ ਨਹੀਂ ਹੈਗੀ। ਜੇ ਤੁਸੀਂ ਉਹਨਾਂ ਨਾਲ, ਚਾਈਨਾ ਨਾਲ ਤੇ ਪਾਕਿਸਤਾਨ ਨਾਲ ਲੜਨਾ, ਜਿਹੜੇ ਬਹੁਤ ਜਿਨ੍ਹਾਂ ਨੇ ਟੈਕਨੋਲੋਜੀ ਆਪਦੀ ਜਿਹੜੀ ਡਿਫੈਂਸ ਦੀ ਅਪਡੇਟ ਕਰ ਰੱਖੀ ਹੈ, ਉਹਨਾਂ ਨਾਲ ਤੁਸੀਂ ਕਿਵੇਂ ਲੜ ਸਕੋਗੇ? ਤੇ ਮੁੜ ਕੇ 21 ਤੋਂ ਬਾਅਦ, ਫੌਜ ਦੇ ਬਾਰੇ ਬੋਲ ਰਹੇ ਹਾਂ, 21 ਸਾਲ ਦੇ ਤੁਸੀਂ ਸਾਬਕਾ ਸੈਨਿਕ ਹੋਗੇ ਔਰ ਸਾਬਕਾ ਸੈਨਿਕ ਵੀ ਨਹੀਂ ਲਿਖ ਸਕਦੇ ਤੁਸੀਂ। ਤੁਹਾਨੂੰ ਇੱਕ ਸਾਲ 'ਚ ਸਿਰਫ 30 ਛੁੱਟੀਆਂ ਮਿਲਣਗੀਆਂ। ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਸਾਰੇ ਬਰਾਬਰ ਨੇ ਜੀ? ਸੋ ਇਹ ਤਾਂ ਮਤਲਬ ਬਹੁਤ ਗਲਤ ਹੈ। ਅਗਨੀਪਥ ਦਾ ਜਿਹੜਾ ਕਾਨੂੰਨ ਹੈ, ਵਾਪਸ ਲੈਣਾ ਚਾਹੀਦਾ।
ਸ਼ਹੀਦ ਭਗਤ ਸਿੰਘ ਨੂੰ ਤੁਸੀਂ ਆਈਡਲ ਮੰਨਦੇ ਹੋ, ਤੁਹਾਡੀ ਪਾਰਟੀ ਆਈਡਲ ਮੰਨਦੀ ਹੈ, ਪਰ ਦੂਸਰੇ ਲੀਡਰ ਉਹ ਕੁਝ ਬਿਆਨ ਦਿੰਦੇ ਨੇ, ਅੱਤਵਾਦੀ ਵੀ ਕਹਿੰਦੇ ਨੇ।
ਜੇ ਸ਼ਹੀਦ ਭਗਤ ਸਿੰਘ ਤੇ ਕੋਈ ਸਵਾਲ ਉਠਾਉਂਦਾ ਤਾਂ ਮੇਰੇ ਖਿਆਲ 'ਚ ਇਹ ਤੋਂ ਵੱਧ ਤਾਂ ਕੋਈ ਸ਼ਰਮਨਾਕ ਗੱਲ ਹੋ ਨਹੀਂ ਸਕਦੀ ਕਿ ਦੇਖੋ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੇ ਘਰ-ਬਾਰ ਛੱਡੇ, ਜਾਨਾਂ ਵਾਰੀਆਂ, ਤੇ ਅੱਜ ਅਸੀਂ ਉਹਨਾਂ ਦੀ ਕੁਰਬਾਨੀਆਂ ਤੇ ਜਿਹੜਾ Question ਉਠਾਵਾਂਗੇ। ਸੋ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਇਹਨਾਂ ਦਾ ਤਾਂ ਦੇਣ ਹੀ ਨਹੀਂ ਦੇ ਸਕਦਾ ਕੋਈ। ਇਹਨਾਂ ਦਾ ਕੋਈ ਮਤਲਬ ਜਿਨ੍ਹਾਂ ਕਰਕੇ ਅਸੀਂ ਅੱਜ ਮੁੱਖ ਮੰਤਰੀ ਹਾਂ, ਜਿਨ੍ਹਾਂ ਕਰਕੇ ਅਸੀਂ ਐਮਪੀ ਬਣਦੇ ਹਾਂ, ਐਮਐਲਏ ਬਣਦੇ ਹਾਂ, ਪ੍ਰਧਾਨ ਮੰਤਰੀ ਬਣਦੇ ਹਾਂ, ਉਹਨਾਂ ਬਾਰੇ ਸਵਾਲ ਉਠਾਉਣਾ ਤਾਂ ਸ਼ਰਮਨਾਕ ਹੈ।
BJP ਪਾਰਟੀ ਦੇ ਕਈ ਲੀਡਰ ਜੁਆਇਨ ਕਰ ਰਹੇ ਨੇ, ਕਹਿੰਦੇ ਵਰਕਰਾਂ ਨੂੰ ਪੁੱਛਿਆ ਨਹੀਂ ਗਿਆ, ਸਾਡੇ ਤੇ ਲੀਡਰ ਥੋਪੇ ਜਾ ਰਹੇ ਨੇ ਦੂਜੀ ਪਾਰਟੀ ਦੇ।
ਦੇਖੋ, BJP ਜਿਹੜੀ ਹੈ ਉਹ ਤਾਂ ਜਿਹੜੀ ਹੈ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਦੀ ਹੈ, ਤੋੜ ਦਿਆਂਗੇ ਜੀ, ਮੋੜ ਦਿਆਂਗੇ ਜੀ। ਸੋ ਅਸੀਂ ਤਾਂ ਸੈਕੂਲਰ ਪਾਰਟੀ ਹੈ, ਅਸੀਂ ਤਾਂ ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਾਂਗੇ।
ਸੁਖਬੀਰ ਬਾਦਲ ਦੇ ਬਿਆਨ ਨੂੰ ਕੀ ਕਹਿੰਦੇ ਹੋ ਤੁਸੀਂ? ਸੁੱਖ ਵਿਲਾਸ ਤੇ ਸਵਾਲ ਖੜੇ ਕੀਤੇ ਸੀ ਸਰ, ਉਹ ਕਹਿੰਦੇ
ਮੂੰਗੀ ਵਿਕ ਰਹੀ ਹੈ ਜੀ, ਮੂੰਗੀ ਵਿਕ ਰਹੀ ਹੈ। ਥੋੜਾ ਜਿਹਾ ਆੜਤੀਆਂ ਦਾ ਕੰਸਰਨ ਸੀ, ਉਹ ਵੀ ਪੂਰਾ ਹੋ ਗਿਆ। 1.25 ਲੱਖ ਏਕੜ ਦੇ ਵਿੱਚ ਮੂੰਗੀ ਬੀਜੀ ਗਈ ਹੈ ਔਰ ਕਾਮਯਾਬ ਹੈ। ਅਗਲੀ ਵਾਰ ਹੋਰ ਵਧਾ ਦਾਂਗੇ।
ਸੁਖਬੀਰ ਬਾਦਲ।